ਜਿਹੜੇ ਜਥੇਦਾਰ ਜਬਰੀ ਲਾਹੇ ਗਏ ਔਰ ਆਪਣੀ ਮਨਮਰਜ਼ੀ ਦੇ ਨਾਲ ਥੋਪੇ ਗਏ, ਉਸ ਦਿਨ ਤੋਂ ਪੰਥ ਇਸ ਗੱਲ ਦੇ ਉੱਤੇ ਜ਼ੋਰ ਦੇ ਰਿਹਾ ਕਿ ਸਾਨੂੰ ਇਹ ਜਥੇਦਾਰ ਪ੍ਰਵਾਨ ਨਹੀਂ ਹੈ। ਜਿਹੜੇ ਜਥੇਦਾਰ ਪੰਥ ਨੂੰ ਪ੍ਰਵਾਨ ਨਹੀਂ ਹੈ, ਉਹਨਾਂ ਨੂੰ ਪੰਥ ਤੇ ਥੋਪ ਕੇ ਉਹਨਾਂ ਕੋਲੋਂ ਸੰਦੇਸ਼ ਨਾ ਦਵਾਇਆ ਜਾਵੇ। ਬਾਬਾ ਹਰਨਾਮ ਸਿੰਘ ਨੇ ਜਿਹੜੀ ਬੜਕ ਮਾਰੀ ਏ, ਉਹਨਾਂ ਨੂੰ ਇੱਕ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਛੇ ਜੂਨ ਦਾ ਦਿਨ ਕੌਮੀ ਇਕਜੁੱਟਤਾ ਦਾ ਦਿਨ ਹੈ, ਜਿਸ ਦਿਨ ਅਸੀਂ ਦਿੱਲੀ ਨੂੰ ਵੰਗਾਰਨਾ ਹੁੰਦਾ, ਦਿੱਲੀ ਨੂੰ ਦੱਸਣਾ ਹੁੰਦਾ ਕਿ ਅਸੀਂ ਤੈਨੂੰ ਮਾਫ ਨਹੀਂ ਕੀਤਾ। ਉਸ ਦਿਨ ਦਰਬਾਰ ਸਾਹਿਬ ਦੇ ਵਿੱਚ ਕੋਈ ਵੀ ਮਰਿਆਦਾ ਦਾ ਜਿਹੜਾ ਖਲਲ ਨਹੀਂ ਪੈਣਾ ਚਾਹੀਦਾ, ਕੋਈ ਡਿਸਪਲਿਨ ਭੰਗ ਨਹੀਂ ਹੋਣਾ ਚਾਹੀਦਾ। ਔਰ ਬਾਬਾ ਜੀ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹਨਾਂ ਜਥੇਦਾਰਾਂ ਨੂੰ ਲਾਹਿਆ ਜਾਏਗਾ, ਇਹਨਾਂ ਨੂੰ ਸੀਟ ਤੇ ਨਹੀਂ ਰਹਿਣ ਦਿੱਤਾ ਜਾਏਗਾ। ਇਹ ਲੜਾਈ ਅਸੀਂ ਛੇ ਜੂਨ ਤੋਂ ਬਾਅਦ ਵੀ ਲੜ ਸਕਦੇ ਹਾਂ। ਛੇ ਜੂਨ ਨੂੰ ਦਰਬਾਰ ਸਾਹਿਬ ਦੇ ਵਿੱਚ ਘੱਲੂਘਾਰਾ ਸਮਾਗਮ ਔਰ ਅਰਦਾਸ ਦਿਵਸ ਮਨਾਈ ਜਾਣੀ ਹੈ। ਉਸ ਦੇ ਵਿੱਚ ਜਿਹੜਾ ਇੱਕ ਟਕਰਾਅ ਦਾ ਮਾਹੌਲ ਬਣਿਆ ਹੋਇਆ ਬਾਬਾ ਹਰਨਾਮ ਸਿੰਘ ਹੋਣਾਂ ਦੇ ਬਿਆਨ ਤੋਂ ਬਾਅਦ, ਅਸੀਂ ਸਮਝਦੇ ਹਾਂ ਕਿ ਉਸ ਦੇ ਲਈ ਸ਼੍ਰੋਮਣੀ ਅਕਾਲੀ ਦਲ ਜ਼ਿੰਮੇਵਾਰ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਜਦੋਂ ਪੰਥ ਦੀ ਆਵਾਜ਼ ਸੁਣਨੀ ਚਾਹੀਦੀ ਸੀ, ਪੰਥ ਦੀ ਨਬਜ਼ ਨੂੰ ਪਹਿਚਾਨਣਾ ਚਾਹੀਦਾ ਸੀ। ਜਿਹੜੇ ਜਥੇਦਾਰ ਜਬਰੀ ਲਾਹੇ ਗਏ ਔਰ ਆਪਣੀ ਮਨਮਰਜ਼ੀ ਦੇ ਨਾਲ ਥੋਪੇ ਗਏ, ਉਸ ਦਿਨ ਤੋਂ ਪੰਥ ਇਸ ਗੱਲ ਦੇ ਉੱਤੇ ਜ਼ੋਰ ਦੇ ਰਿਹਾ ਕਿ ਸਾਨੂੰ ਇਹ ਜਥੇਦਾਰ ਪ੍ਰਵਾਨ ਨਹੀਂ ਹੈ। ਔਰ ਜਿਹੜੇ ਜਥੇਦਾਰ ਪੰਥ ਨੂੰ ਪ੍ਰਵਾਨ ਨਹੀਂ ਹੈ, ਉਹਨਾਂ ਨੂੰ ਪੰਥ ਤੇ ਥੋਪ ਕੇ ਉਹਨਾਂ ਕੋਲੋਂ ਸੰਦੇਸ਼ ਨਾ ਦਵਾਇਆ ਜਾਵੇ। ਬਟ ਨਾਲ ਦੇ ਨਾਲ ਬਾਬਾ ਹਰਨਾਮ ਸਿੰਘ ਹੋਣਾਂ ਦੇ ਵੀ ਪੂਰੀ ਜਿਹੜਾ ਪਿਛਲੇ ਸਮੇਂ ਦੇ ਵਿੱਚ ਮਿੱਤਰਤਾ ਰਹੀ ਹੈ ਅਕਾਲੀ ਦਲ ਦੇ ਨਾਲ, ਔਰ ਅੱਜ ਉਹ ਮਿੱਤਰਤਾ ਟੁੱਟ ਗਈ ਹੈ। ਔਰ ਬਾਬਾ ਹਰਨਾਮ ਸਿੰਘ ਨੇ ਜਿਹੜੀ ਬੜਕ ਮਾਰੀ ਏ, ਉਹਨਾਂ ਨੂੰ ਇੱਕ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਛੇ ਜੂਨ ਦਾ ਦਿਨ ਕੌਮੀ ਇਕਜੁੱਟਤਾ ਦਾ ਦਿਨ ਹੈ, ਜਿਸ ਦਿਨ ਅਸੀਂ ਦਿੱਲੀ ਨੂੰ ਵੰਗਾਰਨਾ ਹੁੰਦਾ, ਦਿੱਲੀ ਨੂੰ ਦੱਸਣਾ ਹੁੰਦਾ ਕਿ ਅਸੀਂ ਤੈਨੂੰ ਮਾਫ ਨਹੀਂ ਕੀਤਾ। ਉਸ ਦਿਨ ਦਰਬਾਰ ਸਾਹਿਬ ਦੇ ਵਿੱਚ ਕੋਈ ਵੀ ਮਰਿਆਦਾ ਦਾ ਜਿਹੜਾ ਖਲਲ ਨਹੀਂ ਪੈਣਾ ਚਾਹੀਦਾ, ਕੋਈ ਡਿਸਪਲਿਨ ਭੰਗ ਨਹੀਂ ਹੋਣਾ ਚਾਹੀਦਾ। ਔਰ ਅਗਰ ਬਾਬਾ ਜੀ ਦਾ ਕੋਈ ਪ੍ਰੋਗਰਾਮ ਹੈ ਭਾਈ ਕੁਲਦੀਪ ਸਿੰਘ, ਗਿਆਨੀ ਕੁਲਦੀਪ ਸਿੰਘ ਹੋਣਾਂ ਨੂੰ ਜਬਰੀ ਰੋਕਣ ਦਾ ਜਾਂ ਫਿਜ਼ੀਕਲੀ ਰੋਕਣ ਦਾ, ਤੇ ਉਹਨਾਂ ਨੂੰ ਇਹ ਪ੍ਰੋਗਰਾਮ ਆਪਣਾ ਸਥਗਿਤ ਕਰ ਦੇਣਾ ਚਾਹੀਦਾ, ਕਿਉਂਕਿ ਜਥੇਦਾਰ ਦੀ ਨਿਯੁਕਤੀ ਦੋ ਮਹੀਨੇ ਪਹਿਲਾਂ ਦੀ ਹੋਈ ਹੈ ਔਰ ਇਹ ਅਜੇ ਰਹਿਣੀ ਹੈ, ਇਹ ਸਾਨੂੰ ਲੜਨਾ ਪੈਣਾ। ਅਸੀਂ ਵੀ ਉਸ ਲੜਾਈ ਦੇ ਵਿੱਚ ਸ਼ਾਮਲ ਹਾਂ, ਬਟ ਉਹ ਲੜਾਈ ਜਿਹੜੀ ਹੈ, ਉਸ ਲੜਾਈ ਦੀ ਭੇਂਟ ਛੇ ਜੂਨ ਨਹੀਂ ਚੜ੍ਹਨਾ ਚਾਹੀਦਾ।
ਕੰਵਰਪਾਲ ਜੀ, ਸਿੱਖਾਂ ਦਾ ਖਰਾਬ ਹੁੰਦਾ,
ਪੂਰੀ ਦੁਨੀਆ ਦੇ ਵਿੱਚ ਸਿੱਖ ਨੇਸ਼ਨ ਦਾ ਅਕਸ ਖਰਾਬ ਹੁੰਦਾ, ਸਾਡਾ ਸਿਰ ਨੀਵਾਂ ਹੁੰਦਾ। ਸਾਨੂੰ ਕੱਲ੍ਹ ਇਕਜੁੱਟਤਾ ਪ੍ਰਗਟਾਉਣੀ ਚਾਹੀਦੀ ਹੈ। ਅਸੀਂ ਇਹ ਲੜਾਈ ਬਾਬਾ ਜੀ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹਨਾਂ ਜਥੇਦਾਰਾਂ ਨੂੰ ਲਾਹਿਆ ਜਾਏਗਾ, ਇਹਨਾਂ ਨੂੰ ਸੀਟ ਤੇ ਨਹੀਂ ਰਹਿਣ ਦਿੱਤਾ ਜਾਏਗਾ। ਇਹ ਲੜਾਈ ਅਸੀਂ ਛੇ ਜੂਨ ਤੋਂ ਬਾਅਦ ਵੀ ਲੜ ਸਕਦੇ ਹਾਂ। ਛੇ ਜੂਨ ਦਾ ਜਿਹੜਾ ਘੱਲੂਘਾਰਾ ਦਿਵਸ ਹੈ, ਉਹ ਇਸ ਲੜਾਈ ਦੀ ਭੇਂਟ ਨਹੀਂ ਚੜ੍ਹਨਾ ਚਾਹੀਦਾ।
ਯਾਨੀ ਕਿ ਕੱਲ੍ਹ ਕਿਸੇ ਵੀ ਟਕਰਾਅ ਤੋਂ ਗੁਰੇਜ਼ ਕਰਨਾ ਚਾਹੀਦਾ।
ਹਾਂ, ਬਿਲਕੁਲ ਗੁਰੇਜ਼ ਨਹੀਂ, ਬਿਲਕੁਲ ਪਾਬੰਦ ਹੋਣਾ ਚਾਹੀਦਾ। ਆਪਣੇ ਆਪ ਨੂੰ ਅਸੀਂ ਸੈਲਫ ਡਿਸਪਲਿਨ ਕਰੀਏ, ਸੈਲਫ ਡਿਸਪਲਿਨ ਕਰੀਏ ਕਿ ਕੱਲ੍ਹ ਅਸੀਂ ਦਿੱਲੀ ਨੂੰ ਕੋਈ ਐਸਾ ਮੈਸੇਜ ਨਹੀਂ ਦੇਣਾ ਜਿਹਦੇ ਨਾਲ ਉਹਨੂੰ ਲੱਗੇ ਕਿ ਪੰਥ ਆਪਸ ਵਿੱਚ ਫਟਿਆ ਹੋਇਆ, ਪੰਥ ਆਪਸ ਵਿੱਚ ਡਿਵਾਈਡ ਹੈ, ਪੰਥ ਆਪਸ ਵਿੱਚ ਲੜ ਰਿਹਾ, ਪੰਥ ਆਪਸ ਵਿੱਚ ਆਪਣਾ ਹੀ ਮਜ਼ਾਕ ਉਡਾ ਰਿਹਾ।